ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ ਤਸਵੀਰਾਂ। ਉਹ ਸਾਹਮਣੇ
ਸਾਥ ਦੇਵੋਗੀਆਂ।
ਖੜੇ ਨੇ ਅਰਧ ਸੈਨਿਕ ਬਲ,
ਮਾਵਾਂ ਤੇ ਮੇਰੀਆਂ ਭੈਣਾਂ, ਇਹ ਘੋਲ ਦੀ ਸਹੂਲਤ ਦਿਓ, ਇੱਥੇ ਪਹੁੰਚੋ।
ਉਹ ਸਾਹਮਣੇ ਅਰਧ ਸੈਨਿਕ ਬਲ ਖੜੇ ਨੇ ਤੇ ਦੇਖਦੇ ਡਟੇ ਹੋਏ ਨੇ, ਪਰ ਉਧਰ ਹੀ ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਵੀ ਡਟੇ ਹੋਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, Shambhu Border ਤੇ ਖੜੇ ਆ, ਤੁਸੀਂ ਤਸਵੀਰਾਂ ਦੇਖ ਰਹੇ ਹੋ ਸਾਹਮਣੇ ਜਿੱਥੇ ਕਿ ਅਰਧ ਸੈਨਿਕ ਬਲ ਖੜੇ ਨੇ।
ਘੋਲ ਜਿੱਤਣਾ, ਆਪਣੀ ਨੌਜਵਾਨੀ, ਆਪਣੇ ਬੱਚੇ
ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ ਤਸਵੀਰਾਂ। ਉਹ ਸਾਹਮਣੇ
ਸਾਥ ਦੇਵੋਗੀਆਂ।
ਖੜੇ ਨੇ ਅਰਧ ਸੈਨਿਕ ਬਲ,
ਮਾਵਾਂ ਤੇ ਮੇਰੀਆਂ ਭੈਣਾਂ, ਇਹ ਘੋਲ ਦੀ ਸਹੂਲਤ ਦਿਓ, ਇੱਥੇ ਪਹੁੰਚੋ।
ਉਹ ਸਾਹਮਣੇ ਅਰਧ ਸੈਨਿਕ ਬਲ ਖੜੇ ਨੇ ਤੇ ਦੇਖਦੇ ਡਟੇ ਹੋਏ ਨੇ, ਪਰ ਉਧਰ ਹੀ ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਵੀ ਡਟੇ ਹੋਏ ਨੇ, ਜਿਨ੍ਹਾਂ ਨੇ ਕਿ ਪੁਲਿਸ ਦਾ ਜੋ ਚੈੱਕ ਪੋਸਟ ਹੁੰਦੀ ਹੈ ਉੱਥੇ ਡੇਰੇ ਲਗਾ ਲਏ ਨੇ। ਸੋ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਨਾਲ ਗੱਲਬਾਤ, ਬਣੇ ਰਹਿਣਾ ਵੀਡੀਓ ਦੇ ਨਾਲ। ਸੋ ਸੰਗਤ ਜੀ, ਇੱਥੇ ਨਿਹੰਗ ਸਿੰਘ ਫੌਜਾਂ ਵੀ ਡਟੀਆਂ ਹੋਈਆਂ ਨੇ ਪੂਰੀ ਤਰ੍ਹਾਂ। ਸਾਹਮਣੇ ਜੋ ਕੁਝ ਕੁ ਕਦਮਾਂ ਦੀ ਦੂਰੀ ਤੇ ਜੋ ਅਰਧ ਸੈਨਿਕ ਬਲ ਖੜੇ ਨੇ, ਹਰਿਆਣਾ ਪੁਲਿਸ ਖੜੀ ਹੈ, ਤੇ ਇੱਧਰ ਜੋ ਚੈੱਕ ਪੋਸਟ ਹੈ ਉੱਥੇ ਨਿਹੰਗ ਸਿੰਘ ਜੱਸਾ ਸਿੰਘ ਰਾਮਗੜੀਆ, ਜਿਨ੍ਹਾਂ ਦੀਆਂ ਤਸਵੀਰਾਂ ਵੀ ਸੁਸ਼ੋਭਿਤ ਨੇ ਇੱਥੇ, ਤੇ ਉੱਥੇ ਹੀ ਨਿਹੰਗ ਸਿੰਘ ਸਾਡੇ ਨਾਲ ਡਟੇ ਹੋਏ ਨੇ ਤੇ ਕਿਸਾਨੀ ਮੋਰਚੇ ਦੇ ਵਿੱਚ ਪੂਰੇ ਸਮਰਥਨ ਤੇ ਮੂਹਰੇ ਡਟ ਕੇ ਖੜੇ ਨੇ ਕਿਸਾਨੀ ਮੋਰਚੇ 'ਚ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ ਔਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਦੱਸ ਦਿਓ ਜੀ ਆਪਣਾ ਤੇ ਕਿਹੜਾ ਦਲ ਪੰਥ ਆ ਆਪਣਾ, ਉਹਦੇ ਵੱਲੋਂ ਦੱਸ ਦਿਓ।
ਦਲ ਪੰਥ ਸਾਡਾ ਤਰਨਾ ਦਲ, ਸ਼ਹੀਦ ਦਾ ਮਿਸਲ ਮਨੀ ਸਿੰਘ ਤੇ ਨਾਂ ਮੇਰਾ ਜਗਪਾਲ ਸਿੰਘ।
ਠੀਕ, ਕਿਵੇਂ ਡਟੇ ਹੋਏ ਹੋ ਮੂਹਰੇ ਹੋ ਕੇ? ਡਰ ਵੈਸੇ ਤਾਂ ਨਿਹੰਗ ਸਿੰਘਾਂ ਨੂੰ ਤਾਂ ਇਹ ਸਵਾਲ ਹੀ ਨਹੀਂ ਬਣਦਾ ਕਹਿਣਾ ਵੀ ਡਰ ਨਹੀਂ ਲੱਗਦਾ, ਇਹ ਤਾਂ ਕਿਉਂਕਿ ਨਿਹੰਗ ਸਿੰਘਾਂ ਦੀ ਡਿਕਸ਼ਨਰੀ 'ਚ ਨਹੀਂ ਹੁੰਦਾ ਡਰ ਸ਼ਬਦ ਦਾ, ਹਨਾ। ਤੇ ਫਿਰ ਵੀ ਗੱਲਬਾਤ ਕਰੀਏ ਵੀ ਕਿਵੇਂ ਲੱਗਦਾ ਵੀ ਫੌਜਾਂ ਦੇ ਬਿਲਕੁਲ ਸਾਹਮਣੇ ਖੜੇ ਹੋ ਤੁਸੀਂ?
ਅਸੀਂ ਕਦੇ ਵੀ ਜਦੋਂ ਕਦੇ ਕਿਸੇ ਤੇ ਜ਼ੁਲਮ ਹੁੰਦਾ ਹੈ, ਸਾਡੇ ਗੁਰੂ ਸਾਹਿਬ ਨੇ ਕਿਹਾ ਵੀ ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਉਦੋਂ ਵੀ ਪਾਪ ਹੈ, ਹਾਂ, ਪਰ ਇਹ ਖੱਟਰ ਦੇ ਮਨ ਦੇ ਵਿੱਚ ਇਹ ਹੈ ਵੀ ਮੈਂ ਆ ਗੋਲੇ ਚਲਾ ਕੇ ਪਤਾ ਨਹੀਂ ਕੀ ਕਰ ਦੂੰ, ਪਰ ਸਾਡੀਆਂ ਫੌਜਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਦੇ ਨਿਹੱਥੀਆਂ ਫੌਜਾਂ ਤੇ ਗੋਲੇ ਚਲਾਏ।
ਵੱਡਾ ਬਾਪ।
ਕੀ ਸਾਡੇ ਕਿਹੜਾ ਹੱਥ ਨਹੀਂ, ਸਾਡੇ ਕਿਹੜਾ ਚੂੜੀਆਂ ਪਾਈਆਂ ਨੇ? ਅਸੀਂ ਕੀ ਸੋਚਦੇ ਹਾਂ? ਅਸੀਂ ਸੋਚਦੇ ਹਾਂ ਉਧਰ ਵੀ ਸਾਡੇ ਪੁੱਤ ਤੇ ਇੱਧਰ ਵੀ ਸਾਡੇ ਪੁੱਤ।
ਪਰ ਬਾਪੂ ਜੀ ਉਹ ਨਹੀਂ ਸੋਚਦੇ, ਉਹ ਤਾਂ ਆਪਣੇ ਗੋਲੇ ਮਾਰਦੇ ਨੇ, ਗੰਦੇ ਇਸ਼ਾਰੇ ਕਰਦੇ ਨੇ ਜੀ ਉੱਧਰੋਂ।
ਉਹ ਕਰਦੇ ਨੇ ਉਹਨਾਂ ਦੀ ਮੌਜ, ਜਿਸ ਤਨ ਲਾਗੇ ਸੋਈ ਜਾਣੈ, ਔਰ ਨਾ ਜਾਣੈ ਪੀੜ ਪਰਾਈ। ਉਹਨਾਂ ਨੂੰ ਹਜੇ ਲੱਗੀ ਨਹੀਂ, ਸਾਨੂੰ ਲੱਗੀਆਂ ਹੋਈਆਂ ਨੇ, ਅਸੀਂ ਉਮਰਾਂ ਹੰਢਾ ਲੀਆਂ। ਇੱਥੇ ਇਹਦੇ ਵਿੱਚ ਪਤਾ ਨਹੀਂ ਕਿੱਡਾ ਕੁ ਨੁਕਸਾਨ ਹੋ ਸਕਦਾ ਜੇਕਰ ਅਸੀਂ ਵੀ ਉਹਨਾਂ ਵਰਗੇ ਬਣ ਜਾਈਏ। ਪਰ ਸਾਨੂੰ ਮੱਤ ਹੈ, ਸਾਨੂੰ ਗੁਰਬਾਣੀ ਸਿਖਾਉਂਦੀ ਹੈ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਸਾਨੂੰ ਗੁਰੂ ਦੀ ਸਿੱਖਿਆ ਦਿੱਤੀ ਹੋਈ ਹੈ ਵੀ ਭਾਈ ਕਾਹੇ ਕੋ ਦੇਤਨਾ ਹੈ ਨਾ ਭੈ ਮਿਹਨਤ ਆਨ। ਅਸੀਂ ਤਾਂ ਉਦੋਂ ਉੱਠਦੇ ਹਾਂ, ਉਦੋਂ ਹਥਿਆਰ ਚੱਕਦੇ ਹਾਂ ਜਦੋਂ ਕਿ ਅਗਲਾ ਸਾਡੇ ਉੱਤੋਂ ਦੀ ਲੰਘ ਕੇ ਸਾਨੂੰ ਲਤੜ ਕੇ ਲੰਘਣਾ ਚਾਹੇ ਨਾ, ਉਦੋਂ ਅਸੀਂ ਉਹ ਕਰਦੇ ਹਾਂ। ਖਾਲਸਾ ਖਾਸ ਕਹਾਵੈ ਸੋਈ ਜਿਸ ਕੇ ਹਿਰਦੇ ਭਰਮ ਨਾ ਹੋਈ। ਅਸੀਂ ਭਰਮ ਨਹੀਂ ਕਰਦੇ ਹਾਂ, ਅਸੀਂ ਤਾਂ ਉਦੋਂ ਜਵਾਬ ਦਿੰਦੇ ਹਾਂ ਤੇ ਜਦੋਂ ਸਾਨੂੰ ਛੇੜਾਂ ਕਰਨੋਂ ਹਟਦੇ ਹੀ ਨਹੀਂ ਹਾਂ। ਨਹੀਂ, ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਅਸੀਂ ਬਿਲਕੁਲ ਅਮਨਾ ਚੈਨ ਚਾਹੁੰਦੇ ਹਾਂ। ਪਰ ਇਹ ਸਰਕਾਰਾਂ ਦੀ ਪਤਾ ਨਹੀਂ ਕਿਉਂ ਸ਼ਰਮ ਲਾਈ ਹੈ, ਇਹ ਅਮਨਾ ਚੈਨ ਕਿਉਂ ਨਹੀਂ ਹੋਣ ਦਿੰਦੀਆਂ।
ਇਹ ਖੱਟੜ ਵਿੱਚ ਕਿਉਂ ਲੱਤ ਫਸਾਉਂਦਾ? ਇਹਦੇ ਨਾਲ ਤਾਂ ਆਪਣਾ ਕੋਈ ਰੌਲਾ ਹੀ ਨਹੀਂ।
ਭਾਈ ਖੱਟੜ ਦੀ ਤਾਂ ਹੁਣ ਜਿਹੀ ਜੀ ਮੱਤ ਹੈ, ਤੁਹਾਨੂੰ ਮੈਂ ਕਹਿ ਕੇ ਹਟਿਆ ਮੱਤ ਵਿੱਚ ਰਤਨ ਜਵਾਹਰ ਮਾਣਕ। ਜੇ ਹੁਣ ਕਹਿੰਦਾ ਲੈ, ਤੂੰ ਕੌਣ, ਕਹਿੰਦਾ ਮੈਂ ਖਾਮਖਾ। ਇਹਨੂੰ ਜੇ ਖਾਮਖਾ ਜੇ ਦਿੱਲੀ ਵਗ ਜਾਂਦੇ ਆ, ਦਿੱਲੀ ਨੂੰ ਕਿਹੜਾ ਸਿੰਘ ਢਾਹੁਣ ਲੱਗੇ ਨੇ?
ਖਾਮਖਾਈ ਬਣਿਆ ਹੋਇਆ। ਹੂੰ
ਇੱਥੇ ਵੀ ਬੈਠੇ ਨੇ, ਦਿੱਲੀ ਵੀ ਜਾ ਬੈਠਣਗੇ।
ਔਰ ਸਿੰਘਾਂ ਨੇ ਤਾਂ ਦਿੱਲੀ ਜਿੱਤ ਕੇ ਹੀ ਛੱਡਤੀ ਸੀ, ਜਿੱਤਣ
ਉੱਨੀ ਵਾਰ ਦਿੱਲੀ ਜਿੱਤੀ ਹੈ। ਜੇਕਰ ਕਿਸੇ ਨੇ ਦੁਆ ਕਰ ਲਈ ਨਾ ਵੀ ਮੈਂ ਤੇਰੀ ਭੈਣ ਆ, ਤੂੰ ਮੇਰਾ ਭਾਈ ਹੈ, ਜੱਸਾ ਸਿੰਘ ਆਹਲੂਵਾਲੀਏ ਨੇ ਗਾਨਾ ਬਣਾ ਕੇ ਹੀ ਦਿੱਲੀ ਵਾਪਸ ਕਰਤੀ ਤੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਿਗੁਰ ਸਿੰਘ।
ਤੇ ਅੱਜ ਮਤਲਬ ਜੋ ਕਿਸਾਨ ਜਥੇਬੰਦੀਆਂ ਨੇ ਉਹਨਾਂ ਵੱਲੋਂ ਅੱਜ ਫੈਸਲਾ ਲਿਆ ਜਾਣਾ ਕਿ ਅੱਗੇ ਹੁਣ ਕੀ ਐਕਸ਼ਨ ਕਰਨਾ ਗਾ, ਵੀ ਅੱਗੇ ਚੜ੍ਹਾਈ ਕਰਨੀ ਆ ਜਾਂ ਕੀ ਕੋਈ ਰੋਸ ਪ੍ਰਦਰਸ਼ਨ ਕਰਨਾ ਹਨਾ, ਉਹਦੇ ਬਾਰੇ ਅੱਜ ਫੈਸਲਾ ਲਿਆ ਜਾਣਾ। ਤੇ ਜੇਕਰ ਕਾਲ ਦਿੱਤੀ ਜਾਂਦੀ ਆ ਬੈਰੀਕੇਡ ਤੋੜ ਕੇ ਦਿੱਲੀ ਨੂੰ ਚੜ੍ਹਾਈ ਕਰਨ ਦੀ, ਤਾਂ ਨਿਹੰਗ ਫੌਜਾਂ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਤੇ ਕਿਸ ਤਰ੍ਹਾਂ ਦਾ ਤੁਹਾਡਾ ਇਹਦੇ ਵਿੱਚ ਕਿਰਦਾਰ ਹੋਊਗਾ, ਕਿਸ ਤਰ੍ਹਾਂ ਤੁਸੀਂ ਅਗਵਾਈ ਕਰੋਗੇ ਮੋਰਚੇ ਦੀ, ਅੱਗੇ ਹੋਵੋਗੇ ਜਾਂ ਕਿਵੇਂ ਵੀ ਇੱਕ ਜੋ ਕਿਸਾਨ ਆਪਣੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੇ, ਤੁਹਾਡੇ ਵੀ ਜਥੇਬੰਦੀ ਆ ਜੋ ਦਲ ਪੰਥ ਹੈ, ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ?
ਹਰੇਕ ਗੱਲ 'ਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਤਿਹਾਸ ਗਵਾਹ ਹੈ। ਜਦੋਂ ਵੀ ਕੋਈ ਵੀ ਫੈਸਲਾ ਲੈਤਾ ਹੈ, ਪੰਥ ਨੇ ਅਰਦਾਸ ਬੇਨਤੀ ਕਰਕੇ ਲੈਤੀ ਹੈ। ਜੋ ਫੈਸਲਾ ਕਿਸਾਨ ਯੂਨੀਅਨ ਜਥੇਬੰਦੀਆਂ ਦੇ ਪ੍ਰਧਾਨ, ਜੋ ਹੁਕਮ ਉਹਨਾਂ ਦਾ ਚੱਲੂ ਇੱਥੇ, ਜੋ ਕਿ ਜਥੇਬੰਦੀਆਂ ਨੇ ਇਹ ਤਿਆਰ ਬਰ ਤਿਆਰ ਉਰੇ ਬੈਠੀਆਂ ਨੇ, ਜੋ ਹੁਕਮ ਉਹ ਅਸੀਂ ਤਿਆਰ ਬਰ ਤਿਆਰ ਫੈਸਲਾ ਲੈਣ ਲਈ ਤਿਆਰ ਬਰ ਤਿਆਰ ਹਾਂ। ਆਉਣ ਵਾਲਾ ਸਮਾਂ ਜਿਹੜਾ ਬਹੁਤ ਮਾੜਾ ਹੈ। ਇਹ ਸ- ਖੱਟੜ ਸਰਕਾਰ ਹੋ ਗਈ, ਪੰਜਾਬ ਸਰਕਾਰ ਹੋ ਗਈ, ਮੋਦੀ ਸੈਂਟਰ ਸਰਕਾਰ ਹੋ ਗਈ, ਜਿਹੜਾ ਕਿ ਨਜਾਇਜ਼ ਜ਼ੁਲਮ ਕਰ ਰਹੀ ਹੈ। ਜੇ ਕੋਈ ਗਲਤ ਹੈ ਤਾਂ ਇਹਨਾਂ ਨਾਲ ਇੱਥੇ ਬੈਠ ਕੇ ਗੱਲਬਾਤ ਕਰਨ ਕਿਸਾਨਾਂ ਨਾਲ, ਜੇ ਸਹੀ ਨੇ ਫਿਰ ਇਹਨਾਂ ਨੂੰ ਜਾਣ ਦਿਓ ਦਿੱਲੀ।
ਹੂੰ
ਇਹ ਆਪਣੀ ਐਮ ਐਸ ਪੀ ਰੇਟ ਹੀ ਲੈਣ ਜਾ ਰਹੇ ਨੇ, ਕੋਈ ਗਲਤ ਕੰਮ ਤਾਂ ਨਹੀਂ ਕਰਨ ਜਾ ਰਹੇ।
ਤੁਹਾਨੂੰ ਕੀ
ਕੋਈ ਹਥਿਆਰ ਨਹੀਂ, ਕੋਈ ਹਥਿਆਰ ਬੰਦ ਨਹੀਂ ਹੈਗੇ। ਸਾਨੂੰ ਗੁਰੂ ਮਹਾਰਾਜ ਨੇ ਸ਼ਸਤਰ ਬ- ਬਖਸ਼ੇ ਨੇ, ਸਾਡੇ ਲਈ ਤਾਂ ਸ਼ਸਤਰ ਨੇ।
ਨਿਹੰਗ ਫੌਜਾਂ ਲਵੇ ਤੇ ਹੋਰ ਕੌਮ ਨੂੰ ਨਹੀਂ ਬਖਸ਼ੇ।
ਕਿਸੇ ਹੋਰ ਕੌਮ ਨੂੰ ਨਹੀਂ ਬਖਸ਼ੇ।
ਕਿਸਾਨਾਂ ਲਵੇ ਕਿਸੇ ਲਵੇ ਸ਼ਸਤਰ ਨਹੀਂਗਾ। ਇਹਨਾਂ ਨੇ ਆਪਣੇ ਖਨੌਰੀ ਬਾਰਡਰ ਤੇ ਬੱਚਿਆਂ ਦੇ ਚੱਕ ਚੱਕ ਇਹਨਾਂ ਨੇ ਚੱਡੇ ਤੋੜਤੇ, ਪਾੜ ਤੇ, ਬੋਰੀਆਂ 'ਚ ਪਾ ਪਾ ਲੈ ਕੇ ਗਏ ਨੇ, ਜਿਹਦੇ ਗੋਲੀ ਲੱਗਣ ਕਰਕੇ ਡੈਥ ਹੋਈ ਹੈ।
ਹੂੰ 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 ਬੋਰੀਆਂ 'ਚ ਪਾ ਪਾ ਕੇ ਲੈ ਕੇ ਗਏ ਨੇ।
ਕਿਉਂ ਸਾਡੇ ਨਿਹੰਗ ਫੌਜਾਂ ਲਵੇ ਵੀ ਅਸਲਾ ਵਾਧੂ ਹੈ, ਫੌਜ ਲਵੇ ਅਟੁੱਟ ਅਸਲਾ ਹੈ, ਰਹਿਣਾ ਵੀ ਹੈ, ਇਹਨੇ ਕਿਸੇ ਤੋਂ ਮਨਜ਼ੂਰੀ ਨਹੀਂ ਲੈਣੀ।
ਤੇ ਹੂੰ
ਗੁਰੂ ਮਹਾਰਾਜ ਦੇ ਪੰਜ ਸ਼ਸਤਰ ਬਖਸ਼ੇ ਨੇ, ਤਿਆਰ ਬਰ ਤਿਆਰ ਹਾਂ, ਲੜਨ ਲਈ ਹਰ ਵਕਤ ਤਿਆਰ ਰਹਿਣਗੇ।
ਹੂੰ
ਜੇ ਨਾ ਖਾਲਸਾ ਫੌਜ ਕਿਸੇ ਤੇ ਜ਼ੁਲਮ ਕਰੇ ਨਾ ਸਹੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਆਉਣ ਵਾਲਾ ਸਮਾਂ ਜਿਹੜੇ ਅਕਾਲ ਦੀਆਂ ਫੌਜਾਂ ਅਕਾਲ ਹੀ ਅਕਾਲ ਜਪਣਗੀਆਂ ਤੇ ਚੜ੍ਹਦੀ ਕਲਾ 'ਚ ਰਹਿਣਗੀਆਂ।
ਤੇ ਕਿਵੇਂ ਦੇਖਦੇ ਹੋ, ਜਿਵੇਂ ਮੋਦੀ ਜਾਂ ਕੇਂਦਰ ਸਰਕਾਰ ਤਾਂ ਹਮੇਸ਼ਾ ਤੋਂ ਹੀ ਸਿੱਖਾਂ ਦੀ, ਪੰਜਾਬ ਦੀ ਵੈਰੀ ਰਹੀ ਆ, ਪਰ ਜਿਵੇਂ ਅੱਜ ਨੌਜਵਾਨ ਦਾ ਇੱਕੀ ਤਰੀਕ ਨੂੰ ਕਤਲ ਹੁੰਦਾ, ਕਤਲ ਹੀ ਕਹਾਂਗੇ, ਉਹ ਕਤਲ ਹੀ ਕੀਤਾ, ਹੁਣ ਇੱਕੀ ਤਰੀਕ ਨੂੰ ਕਤਲ ਹੁੰਦਾ ਅੱਜ, ਕਿ ਪੰਜਾਬ ਸਰਕਾਰ ਨੇ ਇਹ ਮੰਗ ਨਹੀਂ ਮੰਨੀ ਸੀ ਵੀ ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਤਲ ਹੀ ਹੈ ਜੀ, ਕਤਲ ਹੈ, ਜਮਾਂ ਸਰੇਆਮ ਕਤਲ ਹੈ।
ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜੋ ਇਸ ਮਾਮਲੇ ਦੇ ਵਿੱਚ ਵਰਤਾਓ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹ bhagwant mann ਜੋ ਕਿ ਪੰਜਾਬ ਦੇ ਸੀ ਐਮ ਨੇ, ਉਹ ਮੇਰੇ ਹਿਸਾਬ ਨਾਲ ਸਾਡੇ ਪੰਜਾਬ ਦਲ ਖਾਲਸਾ ਦਲ ਦੇ ਸੋਚ ਸਮਝ ਦੇ ਅਨੁਸਾਰ ਉਹ ਆਪ ਮੁਹਾਰੇ ਫੈਸਲੇ ਨਹੀਂ ਲੈ ਰਹੇ, ਉਹ ਸੁਣੇ ਸੁਣਾਏ ਫੈਸਲੇ ਦੇ ਰਹੇ ਨੇ, ਜਿਹੜੇ ਕਿ ਫੈਸਲਾ ਨਹੀਂ ਹੈਗਾ।
ਹੂੰ ਅੱਛਾ, ਤੇ ਮਤਲਬ ਉਹਨਾਂ ਦੇ ਮਨ ਦਾ ਫੈਸਲਾ ਨਹੀਂ ਹੈਗਾ?
ਜੋ ਕਿ ਅੱਜ ਤੋਂ ਪੰਜ ਸਾਲ ਪਹਿਲਾਂ bhagwant mann ਸੀ, ਉਹ ਅੱਜ bhagwant mann ਨਹੀਂ ਹੈਗਾ, ਕਿਉਂਕਿ ਸਾਡੇ ਕੰਸਟੀਟਿਊਂਸੀ ਸਾਡੇ ਧੂਰੀ ਸੀਟ ਤੋਂ ਇਸ ਵਾਰ ਜਿੱਤੇ ਨੇ, ਸੀ ਐਮ ਬਣੇ ਨੇ।
ਨਹੀਂ ਹੈਗਾ।
ਅਸੀਂ ਧੂਰੀ ਸੀਟ ਨੂੰ ਬਿਲੋਂਗ ਕਰਦੇ ਹਾਂ ਤੇ ਉੱਥੋਂ ਦੇ ਸੀ ਐਮ bhagwant mann ਮੁੱਖ ਮੰਤਰੀ ਬਣੇ ਨੇ। ਇਸ ਤੋਂ ਬਾਅਦ ਜਿਹੜੇ ਇੱਕੀ ਤਰੀਕ ਨੂੰ ਸ਼ਾਮ ਤੱਕ ਇਹਨਾਂ ਨੇ ਲੰਗਰ ਤੱਕ ਨਹੀਂ ਆਉਣ ਦਿੱਤਾ ਪੰਜਾਬ ਪੁਲਿਸ ਨੇ।
ਹੂੰ ਰੋਕਦੇ ਰਹੇ
ਕਸੂਰ ਰੋ ਇਹ 'ਚ ਲੰਗਰ ਵਰਤਾਉਣ ਵਾਲੇ ਮੀਡੀਆ ਨੂੰ।
ਸਾਨੂੰ, ਮੀਡੀਆ ਨੂੰ ਰੋਕਦੇ ਰਹੇ ਨੇ ਜੀ, ਸਾਡੇ ਵੀ ਆਈਡੀ ਕਾਰਡ ਦੇਖ ਕੇ, ਨੰਬਰ ਲਿਖ ਕੇ, ਐਡਰੈਸ ਲਿਖ ਕੇ ਫੇਰ ਭੇਜੇ ਭੇਜੇ ਅੱਗੇ ਸਾਨੂੰ ਵੀ।
ਗੁਰੂ ਮਹਾਰਾਜ ਦੀ ਕਿਰਪਾ ਇੰਨੀ ਹੈ, ਪਰ ਲੰਗਰ ਲਿਆਉਣ ਵਾਲੇ ਡਾਂਗਾਂ ਖਾ ਖਾ ਕੇ ਵੱਟਾਂ ਰਾਹੀਂ ਲੰਗਰ ਦੇ ਕੇ ਗਏ ਨੇ ਉਰੇ। ਕਿਸੇ ਸੰਗਤ ਨੂੰ ਮਿਲ ਗਈ, ਕੋਈ ਭੁੱਖੀ ਪਿਆਸੀ ਸੌਂ ਗਈ, ਕਿਸੇ ਨੂੰ ਨਹੀਂ ਮਿਲਿਆ ਤਾਂ ਉਹ ਗੁਰੂ ਮਹਾਰਾਜ ਦੇ ਸਬਰ 'ਚ ਬੈਠੀ ਸੀ ਉਰੇ ਤੇ ਚੜ੍ਹਦੀ ਕਲਾ 'ਚ ਰਹੂਗੀ। ਕੋਈ ਇੱਥੇ ਕੋਈ ਰੱਜਣ ਨਹੀਂ ਆਇਆ, ਕੋਈ ਭੁੱਖਾ ਰਹਿਣ ਨਹੀਂ ਆਇਆ, ਇੱਥੇ ਆਪਦੇ ਹੱਕ ਲੈਣ ਆਏ ਨੇ, ਹੱਕ ਲੈ ਕੇ ਰਹਿਣਗੇ, ਹੱਕ ਲੈ ਕੇ ਜਾਵਾਂਗੇ। ਤੇ ਕਿਸਾਨ ਜਥੇਬੰਦੀਆਂ ਨਾਲ ਸਿੱਖ ਜਥੇਬੰਦੀਆਂ ਤਿਆਰ ਬਰ ਤਿਆਰ ਬੈਠੀਆਂ ਨੇ। ਜੇ ਉਹ ਜੋ ਫੈਸਲਾ ਜਥੇਬੰਦੀਆਂ ਦਾ ਹੋਊਗਾ, ਕਿਸਾਨ ਯੂਨੀਅਨ ਜਥੇਬੰਦੀਆਂ ਦਾ ਹੋਊਗਾ, ਸਿਰ ਮੱਥੇ ਹੋਊਗਾ ਤੇ ਫੌਜਾਂ ਤਿਆਰ ਬਰ ਤਿਆਰ ਨੇ।
ਲੋਕ ਕਹਿ ਲੋਕ ਕਹਿੰਦੇ ਨੇ ਕੁਝ ਕੁ ਜਿਹੜੇ ਵਿਰੋਧੀ ਲਾ ਲਓ ਲੋਕ ਨੇ, ਸੋਸ਼ਲ ਮੀਡੀਆ ਤੇ ਕਹਿੰਦੇ ਨੇ ਕਿ ਕਿਸਾਨ ਆਪਣੀਆਂ ਮੰਗਾਂ ਲਈ ਬੈਠੇ ਨੇ ਤੇ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਤਾਂ ਖੇਤੀ ਨਹੀਂ ਕਰਦੇ, ਫਿਰ ਉਹ ਕਿਉਂ ਬੈਠੇ ਨੇ ਇੱਥੇ?
ਨਹੀਂ, ਗੁਰੂ ਮਹਾਰਾਜ ਨੇ ਕਿਹਾ ਨਾ, ਜੇ ਕੋਈ ਜ਼ੁਲਮ ਕਰੂ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ ਨਾ।
ਹੂੰ ਹੂੰ
ਉਹ ਇਹ ਨਿਹੱਥੇ ਲੋਕਾਂ ਤੇ ਅੱਥਰੂ ਗੈਸ ਦੇ ਗੋਲੇ, ਐਸ ਆਰ ਐਲ ਦੀਆਂ ਗੋਲੀਆਂ ਚਲਾ ਰਹੇ ਨੇ, ਇਹ ਕੋਈ ਚੰਗਾ ਕੰਮ ਕਰ ਰਹੇ ਨੇ? ਸੈਂਟਰ ਸਰਕਾਰ ਨੂੰ ਮਾੜੀ ਮੋਟੀ ਸ਼ਰਮ ਤਾਂ ਚਾਹੀਦੀ ਹੈ। ਇਹ ਅੰਨਦਾਤਾ ਨੇ, ਇਹ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਹਰੇਕ ਨੂੰ ਫਸਲ ਦਿੰਦੇ ਨੇ।
ਹਰੇਕ ਨੂੰ ਖਾਣ ਵਾਸਤੇ, ਜੀਵ ਜੰਤ ਵਾਸਤੇ ਇਹ ਫਸਲਾਂ ਪੈਦਾ ਕਰਕੇ ਹਰੇਕ ਨੂੰ ਦਾਣਾ ਦਾਣਾ ਦੇ ਰਹੇ ਨੇ, ਗਰੀਬ ਨੂੰ ਵੀ, ਅਮੀਰ ਨੂੰ ਵੀ, ਚੜ੍ਹਦੀ ਕਲਾ 'ਚ ਫੌਜਾਂ ਨੂੰ ਵੀ ਇਹ ਰਸਤਾਂ ਵਸਤਾਂ ਦਿੰਦੇ ਨੇ। ਜੇ ਹੁਣ ਫਸਲਾਂ ਦੇ ਕਿਸਾਨ ਜੇ ਫਸਲਾਂ ਹੀ ਨਹੀਂ ਉਗਾਉਣਗੇ ਤਾਂ ਖਾਵਾਂਗੇ ਆਪਾਂ ਕਿੱਥੋਂ? ਸਭ ਤੋਂ ਪਹਿਲਾਂ ਕਿਸਾਨ ਸਭ ਦਾ ਫੂਡ, ਮੇਰੇ ਇੰਗਲਿਸ਼ ਬਹੁਤ ਘੱਟ ਆਉਂਦੀ ਸਾਨੂੰ, ਉਹਦੇ ਕਰਕੇ ਇਹ ਵੀ ਜਿਹੜੀ ਚੀਜ਼ ਹੈ ਖਾਣ ਸਭ ਤੋਂ ਜ਼ਰੂਰੀ ਕਿਸਾਨ ਹੈ ਅੱਜ ਦੀ ਘੜੀ, ਕਿਉਂਕਿ ਹਰੇਕ ਜੀਵ ਜੰਤ ਨੂੰ ਕਿਸਾਨ ਜਿਉਂਦਾ ਰੱਖਦਾ। ਜੇ ਕਿਸਾਨ ਜਿਉਂਦਾ ਤਾਂ ਤਾਂ ਜੀਵ ਜੰਤ ਜਿਉਂਦੇ ਨੇ। ਤੁਹਾਨੂੰ ਤਾਂ ਤੁਸੀਂ ਤਾਂ ਪੜ੍ਹੇ ਲਿਖੇ ਹੋ, ਮੋਦੀ ਸਰਕਾਰ ਵੀ ਪੜ੍ਹੀ ਲਿਖੀ ਹੈ, ਕੋਈ ਐਡੀ ਅਨਪੜ੍ਹ ਨਹੀਂ। ਕਾਰਪੋਰੇਟ ਘਰਾਣਿਆਂ ਦੇ ਦਾਇਰੇ 'ਚ ਰਹਿ ਕੇ ਉਹ ਫੈਸਲੇ ਲੈ ਰਿਹਾ ਹੈ। ਅੰਬਾਨੀ ਅਡਾਨੀ ਖੁਰੀਆਂ ਦੇ ਥੱਲੇ ਚੱਲ ਰਿਹਾ, ਇਦੂ ਗਾਂਹ ਇਦੂ ਉੱਪਰ ਲੂਮੀਨਾਟੀ ਵਾਲੇ ਹੋ ਗਏ, ਸਾਰਾ ਲੈਣ ਦੇਣ ਉਹਨਾਂ ਦੇ ਥੱਲੇ, ਉਹਨਾਂ ਦਾ ਨਿਊ ਵਰਲਡ ਆਰਡਰ, ਉਹਨਾਂ ਦੇ ਇਹਨਾਂ ਦੇ ਫੈਸਲੇ ਵਰਲਡ ਵਾਰ ਇਹਨਾਂ ਨੇ ਕਰਾ ਕੇ ਛੱਡਣੀ ਹੈ, ਹੋ ਕੇ ਰਹਿਣੀ ਹੈ।
ਹੂੰ ਨਿਊ ਵਰਲਡ ਆਰਡਰ ਆ ਰਿਹਾ ਨਾ ਜਿਵੇਂ। ਠੀਕ।
ਜਿਹੜੀਆਂ ਇਹ ਆਪਣੀਆਂ ਫਸਲਾਂ ਦੇ ਧੱਕੇ ਨਾਲ ਧੱਕੇ ਨਾਲ ਕਰੋੜ ਕਰੋੜ ਰੁਪਈਆ ਕਿੱਲੇ ਦਾ ਦੇ ਜਾਂਦੇ ਨੇ, ਪੈਸਾ ਕੀ ਕਰਨਾ ਕਿਸਾਨਾਂ ਨੇ? ਇਹਨਾਂ ਨੇ ਪੈਸਾ ਦੇਤਾ ਲੋਕਾਂ ਨੂੰ, ਬੈਂਕਾਂ 'ਚ ਜਮ੍ਹਾਂ ਕਰਾਤਾ, ਉਹ ਕਰੰਸੀ ਇਹਨਾਂ ਨੇ ਚੇਂਜ ਕਰਤੀ, ਫੇਰ ਕੀ ਕਰਾਂਗੇ ਆਪਾਂ?
ਹੂੰ
ਕਾ ਨੋਟਾਂ ਨਾਲ ਥੋੜ੍ਹੀ ਰੱਜਣਾ ਆਪਾਂ ਨੇ।
ਰਾਤੋਂ ਰਾਤ ਕੁਛ ਵੀ ਕਰ ਸਕਦੇ ਨੇ।
ਜਦ ਪਿਛਲੀ ਵਾਰ ਨੋਟਬੰਦੀ ਕਰੀ ਇਹਨਾਂ ਨੇ, ਰਾਤੋਂ ਰਾਤ ਨੋਟ ਬੰਦ ਕਰਤੇ ਪੰਜ ਸੌ ਦੇ, ਹਜ਼ਾਰ ਦੇ, ਇਹ ਤੋਂ ਬਾਅਦ ਫਿਰ ਦੋ ਹਜ਼ਾਰ ਦੇ ਬੰਦ ਕਰਤੇ। ਇਹਨਾਂ ਦਾ ਰਾਜ ਹੈ, ਰਾਜ 'ਚ ਇਹਨਾਂ ਨੇ ਗਲਤੀਆਂ ਕਰਨੀਆਂ ਨੇ, ਰਾਜ 'ਚ ਇਹਨਾਂ ਨੇ ਆਪਦਾ ਰਾਜ ਭਾਗ ਖਤਮ ਕਰ ਲੈਣਾ। ਜੇ ਇਹ ਫੈਸਲਾ ਲੈਣ, ਲੋਕਾਂ ਦਾ ਸਹਿਯੋਗ ਦੇਣ, ਗਰੀਬ ਜਨਤਾ ਦਾ ਸਹਿਯੋਗ ਦੇਣ, ਤਾਂ ਕਿਸਾਨਾਂ ਦਾ ਸਹਿਯੋਗ ਦੇਣ।
ਜਿਵੇਂ
ਕਿਸਾਨ ਤਾਂ ਪਹਿਲੀ ਵਾਰ ਹੱਕ ਮੰਗਦੇ ਨਹੀਂ। ਜਦ ਕੋਈ ਉਹ ਸੈਂਟਰ ਸਰਕਾਰ ਕੋਈ ਇਹੋ ਜਿਹਾ ਫੈਸਲਾ ਲੈ ਕੇ ਆਉਂਦੀ ਹੈ ਤਾਂ ਇਹ ਜਜ਼ਬਾਤੀ ਲੋਕ ਨੇ, ਉੱਠ ਕੇ ਤੁਰ ਪੈਂਦੇ ਨੇ। ਆਪਦਾ ਹੱਕ ਦਾ ਮੰਗਣਾ ਹਰੇਕ ਨੂੰ ਜ਼ਰੂਰੀ ਹੈ ਨਾ, ਮੰਗਣ ਦਾ ਹਰੇਕ ਨੂੰ ਤਿਆਰ ਬਰ ਤਿਆਰ ਰਹਿਣਾ। ਇਹਨਾਂ ਲਵੇ ਕੋਈ ਕਿਸਾਨਾਂ ਲਵੇ ਸ਼ਾਸਤਰ ਨਹੀਂ ਹੈਗਾ, ਕੋਈ ਹਥਿਆਰ ਨਹੀਂ ਹੈਗਾ, ਕੋਈ ਇਕੱਲੇ ਟਰੈਕਟਰ ਨੇ।
ਹੂੰ
ਟਰੈਕਟਰਾਂ ਵਾਸਤੇ ਇਹਨਾਂ ਨੂੰ ਮੋਦੀ ਮੀਡੀਆ, ਗੋਦੀ ਮੀਡੀਆ ਕਹੀ ਹੈ, ਕਹਿ ਰਹੀ
ਕਹਿੰਦੇ ਵੀ ਇਹਨਾਂ ਨੂੰ ਕਿਸਾਨਾਂ ਤੋਂ ਨਹੀਂ, ਸਿੱਖਾਂ ਤੋਂ ਡਰ ਲੱਗਦਾ।
ਨਹੀਂ, ਲੱਗਣਾ ਵੀ ਚਾਹੀਦਾ।
ਹੂੰ
ਫੌਜ ਮਰਨ ਲਈ ਤਿਆਰ ਬਰ ਤਿਆਰ ਹੈ, ਕਿਉਂਕਿ ਅਕਾਲ ਦੇ ਭਾਣੇ 'ਚ ਰਹਿੰਦੀ ਹੈ। ਅਕਾਲ ਨੇ ਅਕਾਲ ਜਪਣਾ, ਜਦੋਂ ਗੁਰੂ ਮਹਾਰਾਜ ਦੇ ਦਰ ਤੇ ਜਾ ਕੇ ਅੰਮ੍ਰਿਤ ਛਕਦੀ ਹੈ ਫੌਜ, ਤਾਂ ਆਪਣਾ ਸੀਸ ਤੇ ਆਪਣੀ ਮੱਤ ਭੇਟ ਕਰਦੀ ਹੈ ਗੁਰੂ ਮਹਾਰਾਜ ਨੂੰ। ਉਹਦੇ ਦਾਇਰੇ 'ਚ ਰਹਿਣਾ ਪਸੰਦ ਕਰਦੀ ਹੈ। ਉਹਦੇ ਭਾਣੇ ਨਾਮ ਕੀ ਹੈ ਉਹਦਾ? ਭਾਣਾ ਗੁਰੂ ਮਹਾਰਾਜ ਦਾ ਭਾਣਾ। ਜੇ ਮੈਂ ਘਰੇ ਹੂੰ, ਘਰੇ ਮੈਨੂੰ ਡੈਥ ਨਹੀਂ ਹੋ, ਘਰੇ ਮੈਂ ਮਰੂੰਗਾ ਨਹੀਂ, ਜੋ ਗੁਰੂ ਮਹਾਰਾਜ ਦਾ ਭਾਣਾ।
ਉਹ ਸਹੀ, ਬਹੁਤ ਵਧੀਆ ਗੱਲ ਕਿਹਾ ਤੁਸੀਂ। ਮੌਤ ਉਹ ਵੀ ਆ, ਮੌਤ ਸ਼ੁਭ ਕਰਨ ਦੀ ਵੀ ਹੋਈ ਆ, ਦੋਵੇਂ ਮੌਤਾਂ 'ਚ ਕਿੰਨਾ ਫਰਕ ਆ।
ਹਾਂ, ਮੌਤ ਦਾ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਉਹ ਸ਼ਹਾਦਤ ਦੀ ਮੌਤ ਮਰੇ ਨੇ, ਸੰਘਰਸ਼ ਦੀ ਸੰਘਰਸ਼ੀ ਮੌਤ ਮਰੇ ਨੇ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹਿਣਾ।
ਰਹਿੰਦੀ ਦੁਨੀਆ ਤੱਕ ਨਾ ਰਹੋ।
ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਭਾਣੇ 'ਚ ਰਹਿ ਕੇ ਇੱਥੇ ਜਾਪ ਜਪ ਰਹੇ ਹਾਂ। ਗੁਰੂ ਮਹਾਰਾਜ ਦੀ ਸ਼ਹੀਦੀ ਦੇਗਾਂ ਸ਼ਹੀਦਾਂ ਦੇ ਪਹਿਰੇ ਨੇ, ਨਿਸ਼ਾਨ ਸਾਹਿਬ ਦੇ ਥੱਲੇ ਨੇ। ਬਾਬਾ ਰਾਜਾ ਰਾਜ ਸਿੰਘ ਨੇ ਫੈ ਆਪਣੇ ਅਨਾਉਂਸਮੈਂਟ ਕਰੀ ਹੈ ਵੀ ਜੇ ਸਾਡੇ ਨਿਸ਼ਾਨ ਸਾਹਿਬ ਨੂੰ ਕੋਈ ਥੋੜ੍ਹੀ ਜਿਹੀ ਚੋਟ ਵੀ ਆਈ, ਕੋਈ ਨੁਕਸਾਨ ਕਰਿਆ, ਕੋਈ ਬੰਬ ਗੋਲੀ ਇਹ ਨਿਸ਼ਾਨ ਸਾਹਿਬ ਤੇ ਆਈ ਤਾਂ ਤਾਂ ਸਾਡਾ ਜਥੇਬੰਦੀਆਂ ਦਾ ਫੈਸਲਾ ਅਟੱਲ ਹੋਊਗਾ।
ਹੂੰ ਇੱਟ ਨਾਲ ਇੱਟ ਖੜਕਾ ਦਾਂਗੇ।
ਹਾਂ ਹਾਂ
ਤੇ ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਸਿਰਫ ਕਿਸਾਨਾਂ ਦੀ, ਨਿਹੱਥੇ ਲੋਕਾਂ ਦੀ ਹਿਫਾਜ਼ਤ ਲਈ ਜੋ ਖਾਲਸਾ ਪੰਥ ਇੱਥੇ ਬੈਠਾ ਹੈਗਾ, ਤੇ ਉਹ ਲੋਕ ਜਿਹੜੇ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਜਾਂਦੇ ਜਾਂਦੇ ਇੱਕ ਅਪੀਲ ਜ਼ਰੂਰ ਕਰ ਦਿਓ ਜੀ।
ਜਿਹੜੇ ਘਰਾਂ 'ਚ ਬੈਠੇ ਨੇ ਉਹ ਕੁਛ ਤਾਂ ਡਰਦੇ ਨੇ, ਡਰੇ ਹੋਏ ਨੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜੇ ਫੌਜਾਂ ਉਰੇ ਬੈਠੇ ਨੇ ਤਾਂ ਗੋਲੀ ਹਿੱਕ ਤੇ ਵੱਜਣੀ ਹੋਊ, ਜਿਹਤੇ ਨੌ ਲਿਖੀ ਉਹੀ ਗੋਲੀ ਵੱਜੂ ਅੱਗੇ। ਜੇ ਆਪਾਂ ਕਹਾਂਗੇ ਨਾ ਪਿੱਠ ਕਰਕੇ ਭੱਜ ਲਾਂਗੇ ਤਾਂ ਗੋਲੀ ਪਿੱਠ 'ਚ ਵੀ ਵੱਜਣੀ ਹੈ।
ਹੂੰ
ਆਪਾਂ ਹਿੱਕ 'ਚ ਗੋਲੀਆਂ ਖਾ ਕੇ ਮਰਨਾ, ਨਾ ਕਿ ਪਿੱਠ 'ਚ। ਗੁਰੂ ਮਹਾਰਾਜ ਨੇ ਆਪਾਂ ਨੂੰ ਚੜ੍ਹਦੀ ਕਲਾ 'ਚ ਰਹਿਣ ਵਾਸਤੇ ਕਿਹਾ ਤੇ ਰਹਿਣਾ ਵੀ ਹੈ। ਆਉਣ ਵਾਲੇ ਸਮੇਂ 'ਚ ਇਹ ਫੌਜਾਂ ਨੀਲੇ ਬਾਣੇ 'ਚ ਤਿਆਰ ਬਰ ਤਿਆਰ ਹੋ ਰਹੀਆਂ ਨੇ। ਆਉਣ ਵਾਲਾ ਸਮਾਂ ਅਕਾਲ ਹੀ ਅਕਾਲ ਜਪਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ।
ਇਸੇ
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਸਨ ਖਾਲਸਾ ਫੌਜਾਂ Shambhu Border ਤੋਂ, ਜਿੱਥੇ ਕਿ ਕੁਝ ਕੁ ਕਦਮਾਂ ਦੀ ਦੂਰੀ ਤੇ ਹੀ ਜੋ ਬੈਰੀਕੇਡ ਲੱਗੇ ਨੇ। ਸੋ ਮਿਲਦੇ ਆ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।